ਆਹ ਬੀਟਲ ਨਸਲ ਦਾ ਬੱਕਰਾ ਜਿਹੜਾ ਬੋਕ, ਇਹ ਵਿਕਾਊ ਆ। ਬਾਈ ਸਾਰੀ ਜਾਣਕਾਰੀ ਦੇਣਗੇ। ਕੀ ਜਾਣਕਾਰੀ ਹੈ ਬਾਈ ਇਹਦੇ ਬਾਰੇ?
ਬਾਈ ਇਹ ਦੋ ਦੰਦ ਬੱਕਰਾ ਹੈਗਾ, ਬਾਬੂ ਬਾਠਾਂ ਵਾਲੀ ਲਾਈਨ ਦਾ ਹੈਗਾ ਤੇ ਇਹ ਚਾਨਣਾ ਧਾਮ ਤੋਂ ਥਰਡ ਪੋਜੀਸ਼ਨ ਤੇ ਆਇਆ ਸੀਗਾ। ਤੇ ਜਿਹੜਾ ਇਹਦਾ ਮਾਂ ਗੀ, ਉਹਦਾ ਵੀ ਰਿਕਾਰਡ ਬਹੁਤ ਚੰਗਾ ਤੇ ਇਹਦੇ ਫਾਦਰ ਦਾ ਵੀ। ਡਾਇਰੈਕਟ ਇਹਦੇ ਜਿਹੜੇ ਮਾਂ ਪਿਓ ਬਾਬੂ ਬਾਠਾਂ ਵਾਲੇ ਦੇ ਘਰੋਂ ਗਏ ਵੇ ਆਗੇ। ਤੇ ਬਾਕੀ ਜਿਹੜਾ ਕਲਰ ਇਹਦਾ ਹੈਗਾ, ਬਾਬੂ ਬਾਠਾਂ ਵਾਲੀ ਲਾਈਨ ਆਹ ਰੰਗ ਤੋਂ ਸਟਾਰਟ ਹੋਈ ਸੀਗੀ ਬਾਈ। ਤੇ
ਤੇ ਬਾਈ ਜੀ, ਕੀ ਰੇਟ ਹੈ ਇਹਦਾ?
ਇਹਦਾ ਰੇਟ ਬਾਈ 2.5 ਲੱਖ ਰੁਪਇਆ ਡਿਮਾਂਡ ਕਰਦੇ ਆ ਤੇ ਪਿੰਡ ਆਪਣਾ ਹੈਗਾ ਸਜਰਾਣਾ, ਜ਼ਿਲ੍ਹਾ ਫਾਜ਼ਿਲਕਾ।
ਸੰਪਰਕ ਨੰਬਰ ਵੀ ਬੋਲ ਦਿਓ।
9465806512, 9465806512 ਬਾਈ ਜੀ।
ਲਓ ਜੀ, 2.5 ਲੱਖ ਦਾ ਇਹ ਬੋਕ ਹੈ ਤੇ ਬਾਈ ਨੇ ਇਹਦੀ ਨਸਲ ਤੇ ਇਹਦੀ ਪੀੜ੍ਹੀ ਬਾਰੇ ਤੁਹਾਨੂੰ ਦੱਸਤਾ ਹੈ। ਤੇ ਬਾਈ ਜੀ, ਇੱਕ ਵਾਰੀ ਦਿਖਾਇਓ ਦੰਦ ਦੇ।
ਦੰਦ ਦੋ ਦੰਦ ਆ ਬਾਈ।
ਇਹ ਦੋ ਦੰਦ ਬੀਟਲ ਬੱਕਰਾ ਹੈ, ਕਰ ਲਓ ਨੋਟ, 2.5 ਲੱਖ ਦਾ। ਤੇ ਇਹਦਾ ਰਿਕਾਰਡ ਆ ਬਾਈ ਦਾ, ਪੀੜ੍ਹੀਆਂ ਦੀ ਜਿਹੜੀ ਹੈਗੀ ਆ, ਇਹਦੇ ਬੱਚੇ ਜਿਹੜੇ ਹੈਗੇ ਆ ਉਹ ਸਾਰੇ ਬਾਈ ਦੇ ਫਾਰਮ ਦੇ ਵਿੱਚ ਹੈਗੇ ਆ, ਪਤਾ ਕਰ ਸਕਦੇ ਹੋ। ਸਕਰੀਨ ਤੇ ਜਿਹੜਾ ਨੰਬਰ ਆਉਂਦਾ ਹੈ, ਉਹ ਨੋਟ ਕਰ ਸਕਦੇ ਹੋ।